ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹੋਏ ਹਾਂ ਪਿੰਡ ਲਲੜੀ ਤੇ ਇੱਥੇ ਖੇਤਾਂ ਦੇ ਵਿੱਚ ਇੱਕ ਸਰਾਲ ਬੈਠੀ ਹੋਈ ਤੇ ਖੇਤਾਂ ਵਾਲੇ ਜਿਹੜੇ ਘਾਹ ਵੱਢ ਰਹੇ ਸੀ ਤੇ ਉਹਨਾਂ ਨੇ ਜਿਹੜੀ ਸਰਾਲ ਦੀ ਆਵਾਜ਼ ਸੁਣੀ ਤੇ ਉਸ ਤੋਂ ਬਾਅਦ ਨੇੜੇ ਜਾ ਕੇ ਦੇਖਿਆ ਤੇ ਕਾਫੀ ਵੱਡੀ ਸਰਾਲ ਜਿਹੜੀ ਬੈਠੀ ਹੋਈ। ਤੇ ਹੁਣ ਆਪਾਂ ਇਹਨੂੰ ਰੈਸਕਿਊ ਕਰਕੇ ਕਿਤੇ ਦੂਰ ਜੰਗਲ ਦੇ ਵਿੱਚ ਛੱਡਾਂਗੇ। ਸੋ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰ। ਤੇ ਕਾਫੀ ਵੱਡੀ ਜਿਹੜੀ ਸਰਾਲ ਦੱਸੀ ਜਾ ਰਹੀ ਤੇ ਆਪਾਂ ਹੁਣ ਇਹਨੂੰ ਖੇਤਾਂ ਵਿੱਚੋਂ ਕੱਢ ਕੇ ਬਾਹਰ ਲੈ ਕੇ ਆਵਾਂਗੇ ਤੇ ਉਸ ਤੋਂ ਬਾਅਦ ਰੈਸਕਿਊ ਕਰਕੇ ਕਿਤੇ ਦੂਰ ਜੰਗਲ ਦੇ ਵਿੱਚ ਛੱਡਾਂਗੇ। ਤੇ ਇੱਥੇ ਹੈਗੀ ਸਰਾਲ ਬੈਠੀ ਹੋਈ। ਮੈਨਾਂ ਦੇ ਬੱਚੇ।
ਬਾਕੀ ਪਤਾ ਨਹੀਂ ਹੁਣ ਕਿਆ ਖਾਧਾ ਹੁਣ, ਕਹਿ ਵੀ ਨਹੀਂ ਸਕਦੇ ਤਾਂ ਨਾ।
ਲੋ ਜੀ, ਸਾਰਾ ਲਲੜੀ ਪਿੰਡ ਆ ਗਿਆ ਬਾਈ।
ਨਵੀਂ ਚੀਜ਼ ਦੇਖ ਕੇ ਤਾਂ ਮੱਥਾ ਟੇਕਣ ਲੱਗ ਪਏ।
ਹੁਣ ਇਹਨੂੰ ਏਦਾਂ ਕਰਦੇ ਆ, ਮੈਨੇ ਚਕਾਣੀ ਪੈਣੀ ਸੜਕ ਪਰ ਨੇ ਇਹਨੂੰ ਉਧਰੋਂ ਬਾਹਰ ਨੂੰ ਕੱਢ ਕੇ, ਠੀਕ ਹੈ?
ਉਹ ਫੜ ਲਏ।
ਨਾ ਨਾ ਨਾ, ਕੋਈ ਨਹੀਂ।
ਚੱਕ ਲੈਣੀ ਤਾਂ ਹਲ ਹਲਚਲ ਕਰਨ ਲੱਗੀ।
ਨਹੀਂ।
ਚਲੋ ਏ। ਮੂੰਹ ਦੇ ਮੂੰਹ ਦੇਖੋ ਤਾਂ। ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਕੋਈ ਨਹੀਂ, ਕੋਈ
ਉਹ ਦੇਖੋ, ਉਹ ਹੱਡ ਨਿਕਲ ਗਿਆ, ਬੱਚਾ ਖਾਧਾ ਆ ਕੁਛ ਹੈਗਾ। ਨਹੀਂ, ਹੱਡ ਵੀ ਦੇਖੋ, ਮੂੰਹ ਦੇਖੋ ਕਿੰਨਾ ਭਾਰਾ ਹੋਇਆ। ਖੜ ਜਾ ਬਾਹਰ।
ਚਲੋ ਬੱਚਾ, ਚੱਲ ਪਿੱਛੇ ਨੂੰ ਚੱਲੋ ਚੱਲੋ, ਬਾਕੀ ਜਾਂਦੇ ਪਿੱਛੇ ਚੱਲੋ, ਬਾਹਰ ਨੂੰ ਬਾਹਰ ਨੂੰ।
ਲੈ ਫੜੀ।
ਆਣੀ ਮੈਂ ਰੋਡ ਤੇ ਬਾਹਰ ਨੂੰ ਚੱਲੋ, ਮੈਂ ਰੋਡ ਤੇ ਚੱਲੋ ਬਾਬੂ।
ਚਲੋ ਸਾਰੇ ਪਈ ਆਣੀ, ਚਲੋ।
ਖੁੱਲਾ ਮੂੰਹ ਜੀ, ਮੈਂ ਤਾਂ ਬਾਹਰ ਹੋ ਜਾ।
ਬਸ ਚਲੋ ਹੁਣ।
ਹੁਣ ਹੁਣ ਚੱਕਣੀ ਪੈਣੀ, ਚੱਕਣੀ ਚੱਕ ਲਾ ਹੁਣ, ਚੱਕ ਲਾ।
ਹੌਲੀ ਹੌਲੀ ਭਾਜੀ, ਇਹ ਦੋ ਜਣੇ ਨਹੀਂ ਜਾ ਕੁੜੀ ਪਲੀਜ਼।
ਹੌਲੀ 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 ਭਾਈ।
ਯਾਰ ਪਲੀਜ਼, ਕਾ ਸੱਟ ਲੱਗ ਜਾਣੀ ਹੈ।
ਆਰਾਮ ਨਾਲ, ਉਹ ਇੱਧਰ ਬਣਾ, ਉਹਦੇ ਬੱਚੇ ਦਾ ਥੋੜਾ ਬਚਾਅ ਵੀ ਹੋ।
ਉਹ ਲੈ ਚਲੋ, ਲੈ ਚਲੋ, ਅੱਗੇ ਲੈ ਚਲੋ। ਇੱਧਰ ਕਰੋ, ਇੱਧਰ ਲੈ ਆਓ, ਇੱਧਰ ਲੈ ਆਓ, ਇੱਧਰ ਲੈ ਆਓ, ਇੱਧਰ ਭਾਈ, ਇੱਧਰ ਨੂੰ। ਉਹ ਲੈ ਚਲੋ। ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟ ਦੀ ਸੰਗੀਆਂ ਛੱਡੀਆਂ ਹੋਈਆਂ। ਮੈਂ ਖੁੱਲੀ ਜਿਹੀ ਜਗ੍ਹਾ ਛੱਡ ਦੋ। ਤੇ ਪੈਰ ਚੋਂ ਪਿੱਛੇ ਖਿੱਚਣੀ ਸ਼ੁਰੂ ਕਰੋ ਇੱਥੇ ਫੜ ਕੇ, ਫਿਰ ਦੇਖਦੇ ਕਿਆ ਨਿਕਲਦਾ। ਲੈ ਲਿਆ, ਛਿੱਕਣੀ ਸ਼ੁਰੂ ਕਰੋ ਪਿੱਛੇ ਦੀ ਇਹਨੂੰ, ਇੱਧਰ ਨੂੰ ਛਿੱਕਦੇ ਆਓ। ਪੈਰਾਂ ਪੈਰਾਂ ਨਾਲ ਨੀ, ਹੱਥਾਂ ਨਾਲ ਛਿੱਕੀ ਜਾਓ, ਕੋਈ ਗੱਲ ਨਹੀਂ ਭਾਈ, ਹੱਥਾਂ ਨਾਲ ਛਿੱਕੋ।
ਬੰਦ ਮਾਰਿਆ ਸੀਗੇ।
ਚੁੱਕੋ ਚੁੱਕੋ ਚੁੱਕੋ।
ਦੇਖੋ ਦੇਖੋ ਭਾਈ।
ਕੋਈ ਨਹੀਂ ਬਣਾਈ।
ਭਾਈ, ਮੈਨ ਵਿੱਚ ਵਰਲਡ।
ਕੱਢ ਦੇਣੀ, ਕੱਢ ਦੇਣਾ ਇਹਨੇ, ਦੇਖੀ ਨਿਕਲ।
ਪਹਿਲਾਂ ਭਾਈ ਇਹ ਲੈ, ਇਹ ਕੋਰਾ ਹੋ ਗਿਆ। ਕਿਸੇ ਨਿਕਲੂਗਾ ਇਹਦੇ ਅੰਦਰ। ਨਿਕਲ ਜਾਣਾ, ਪੁੱਜ ਗਿਆ ਗਾਹਾਂ। ਪੈਰ ਨਾ ਚੱਕੋ ਅੰਕਲ।
ਹੱਥ ਨਹੀਂ ਮਾਰਿਆ।
ਉਹਦਾ ਪੈਰ ਭਾਰ ਵਾਲਾ ਹੀ ਲੋ ਕੱਢ ਦੇਣਾ ਬਹੁਤ ਪਿੱਛੇ ਦੇ ਦਾ ਚੱਲ ਅੱਗੇ ਆ ਮਾੜਾ ਜਿਹਾ।
ਚੱਲ ਯਾਰ, ਦੋ ਲਿਆ, ਦੋ ਬੋਤਲ ਪਾਣੀ।
ਦੋ ਬੋਤਲ ਪਾਣੀ ਲਿਆ ਗਾਈ ਨਾਲ ਕੇ ਪਾਣੀ ਲਿਆ ਨਾਲ ਇੱਕ।
ਉਹ ਆ ਗਿਆ, ਆ ਗਿਆ।
ਲੈ ਹੋਰ ਵੀਡੀਓ ਬਣਾ ਰਾਤ ਦਾ।
ਬਣਾ ਲਾ, ਬਣਾ ਲਾ।
ਲੈ ਹੋਰ ਉਹ ਆਪਣੇ ਬੰਦੇ ਹੈਗੇ ਖੜੇ ਨੇ ਉਹਦੇ ਕਰਾ ਆਈਫੋਨ ਵਾਲੇ। ਉਹ ਹੱਡੀ ਆ ਗਈ, ਆ ਗਿਆ। ਉਹ ਭਾਗ ਲਿਆ ਨਾ, ਉਹ ਮੋੜੇ ਨੂੰ ਆ ਗਿਆ ਇਹ।
ਕੋਈ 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 ਆਇਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਹਿੰਦਾ ਬੱਚਾ
ਮੇਰਾ ਕਿੱਧਰ ਗਿਆ?
ਪੈਸੇ ਥੋੜਾ
ਬਹਿਨ ਦਾ ਬੱਚਾ ਹੀ ਹੈ।
ਇਹ ਕਾਲਾ ਕਾ।
ਟੈਨਸ਼ਨ ਨਾ ਲਓ, ਕਿਤੇ ਨਹੀਂ ਜਾਂਦੀ।
ਪਿੱਛੋਂ ਜੋ ਪਿੱਛੋਂ ਜਾ, ਮੂੰਹ ਖਾਲੀ ਹੋ ਜਾਣਾ ਇਹਦਾ। ਥੋੜਾ ਪਿੱਛੇ ਨੂੰ ਨਹੀਂ ਪੈਣਾ, ਪਿੱਛੇ ਨੂੰ।
ਘੁੰਮ ਕੇ ਬਣਾ ਦੇ ਮੜੀ।
ਇੱਕੋ ਵਾਰੀ ਪੈਣਾ।
ਪਿੱਛੇ ਨੂੰ ਚਲੋ ਮੜੀ। ਦੇਖੇ ਮਰੋੜ ਮਰੋੜ ਕੇ ਏਦਾਂ ਨਵਾ ਦਿੰਦੀ ਅੰਦਰ। ਇਹਨੂੰ ਦੱਬ ਦੇ ਦੇ ਬਾਅਦ ਚੋਂ।
ਇਹ ਕਿਹੜਾ ਨਿਕਾਲ ਲੈਂਦੀ ਪੂਰਾ ਪੂਰਾ ਟੈਗ ਦੇ।
ਇਹ ਹੋਣੀ ਘੱਟ ਦੇ ਘੱਟ ਪੰਦਰਾਂ
ਲਿਆ ਬੋਰਾ ਕੱਜ ਪਾਣੀ ਜ਼ਰਾ।
ਹੈਗਾ ਕੋਈ ਬੋਰੂ ਵਧੀਆ?
ਰੈਸਟੋਰੈਂਟ ਵਾਲਾ ਆਇਆ ਮੁੰਡਾ ਕਿਆ ਨਾ ਉਹ ਠੀਕ ਹੋਇਆ। ਇਹ ਤਾਂ ਮਰ ਗਿਆ ਵਾ ਯਾਰ, ਇਹ ਤਾਂ ਮਰ ਗਿਆ।
ਪਾਣੀ ਨਹੀਂ ਆਂਦਾ ਕੀ ਨਹੀਂ। ਰੋਕ ਲੈ ਯਾਰ, ਦੋ ਮਿੰਟ ਰੁਕ ਜਾ। ਇਹ ਸਰਾਲ ਹੈ ਤੇ ਇਹਦੇ ਜਿਹੜਾ ਖਾਧਾ ਹੋਇਆ ਸੀ ਤੇ ਜਿਹੜਾ ਇਹਨੇ ਬੱਚਾ ਆਪਣੇ ਅੰਦਰ ਲਗਾਇਆ ਹੋਇਆ ਸੀ, ਤੇ ਆਪਾਂ ਨੇ ਜਿਹੜਾ ਬਾਹਰ ਕੱਢ ਕੇ ਇੱਕ ਵਾਰ ਜਿਹੜਾ ਸ਼ੱਕ ਹੈ ਉਹ ਦੂਰ ਕੀਤਾ ਕਿ ਕਿਹੜੀ ਚੀਜ਼ ਜਿਹੜੀ ਇਸਨੇ ਖਾਧੀ ਹੋਈ ਸੀ। ਤੇ ਹੁਣ ਆਪਾਂ ਨੇ ਜਿਹੜਾ ਇਹ ਬੱਚਾ ਜਿਹੜਾ ਬੈਨਾਂ ਦਾ, ਨੀਲ ਗਊ ਦਾ ਜਿਹੜਾ ਬੱਚਾ ਉਹ ਨਿਕਲਿਆ ਏ। ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੱਕ ਵਾਰ।